ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਇੱਥੋਂ ਜਾ ਰਹੇ ਹਾਂ ਪਿੰਡ ਝੋਰੜਾਂ, ਨਾਨਕਸਰ ਅਠਾਹਠ ਤੇਰਾਂ ਮੰਜ਼ਲੀ ਗੁਰਦੁਆਰਾ ਸਾਹਿਬ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਭੂਤਨਾ।
ਹੁਣ ਅਸੀਂ ਟੱਲੇਵਾਲ ਦੇ ਪੁਲ ਤੇ ਪਹੁੰਚ ਚੁੱਕੇ ਹਾਂ ਵੀਰੋ। ਪੁਲ ਸਾਡਾ ਪਹਿਲਾ ਪੜਾਅ ਸੀ, ਪਹਿਲਾ ਪੜਾਅ ਸਾਡਾ ਸਫਲ ਹੋ ਚੁੱਕਿਆ। ਹੁਣ ਨੈਕਸਟ ਪੜਾਅ ਸਾਡਾ ਚੱਕਾਂ ਦੇ ਪੁਲ, ਨਹਿਰ ਦੇ ਪੁਲ ਤੇ ਜਾ ਕੇ ਰੁਕਾਂਗੇ, ਉੱਥੇ ਦਮ ਲਵਾਂਗੇ, ਉੱਥੇ ਜਾ ਕੇ ਫਿਰ ਦੇਖਾਂਗੇ ਉੱਥੋਂ ਦਾ ਮਾਹੌਲ।
ਕਿੱਦਾਂ ਦਾ ਫੀਲ ਕਰ ਰਹੇ ਹੋ?
Feeling good, everything alright.
good feeling ਆ? ਹਾਂਜੀ ਸਹਿਜ ਜੀ, ਕਿੱਦਾਂ ਦਾ ਫੀਲ ਕਰ ਰਹੇ ਹੋ? ਥੰਬਸ ਅਪ। ਐਕਸਪਲੇਨ ਕਰੋ ਬ్రో, ਐਕਸਪਲੇਨ ਕਰ।
ਬਹੁਤ ਵਧੀਆ,
ਬਹੁਤ ਵਧੀਆ ਫੀਲ ਕਰ ਰਹੇ ਹੋ, ਮਜ਼ਾ ਆ ਰਿਹਾ ਹੈ।
ਮਜ਼ਾ ਤਾਂ ਬਹੁਤ ਆ ਰਿਹਾ।
ਲਓ ਮਿੱਤਰੋ, ਗਹਿਣਾ ਵੜ ਗਏ ਤੇ ਇੱਥੋਂ ਚੱਲੇ ਆ ਅਸੀਂ ਹੁਣ। ਗਹਿਣਾ ਤੋਂ ਹੁਣ ਅਸੀਂ ਮੂੰਹ ਪਿੰਡ ਵੱਲ ਨੂੰ ਤੁਰ ਚੱਲੇ ਆ।
ਸਾਰੇ ਵੀ ਲੈ ਜਾਂਦੇ।
ਆਹ ਦੇਖੋ ਬੂਟੇ, ਇਹ ਆਪਣੀਆਂ ਕਮਲ, ਇਹ ਆਪਣੇ ਦਾਦੇ ਪੜਦਾਦੇ ਦੀਆਂ ਨਾ ਪੁਰਾਣੀਆਂ ਵਿਰਾਸਤਾਂ ਨੇ, ਆਪਣੀ ਇੱਥੇ ਪਈ ਆ ਪ੍ਰਾਪਰਟੀ। ਜੇ ਕਿਸੇ ਨੇ ਲੈਣੀ ਹੋਵੇ ਤਾਂ ਦੱਸ ਦਿਓ।
ਉਹ ਦੇ ਕੀ ਲਿਖਿਆ ਵਾ,
ਹਾਂ, ਇਹ ਆਪਣੀ ਆਪਣੀ ਪ੍ਰਾਪਰਟੀ। ਇਹ ਗੱਲ ਕਰ, ਇੱਟਾਂ ਉਦੋਂ ਗਲਤ ਲੱਗ ਗਈਆਂ, ਖੜ ਗਈਆਂ, ਵਧੀਆ ਪੱਠੇ ਨੇ ਇੱਟਾਂ ਨਹੀਂ ਲੱਗੀਆਂ ਆਪਾਂ ਤੋਂ। ਬਾਪੂ ਜੀ ਕਹਿੰਦੇ ਸੀ, ਕਹਿੰਦੇ ਹੁੰਦੇ ਸੀ ਵੀ ਤੁਹਾਡੀਆਂ ਵਿਰਾਸਤਾਂ ਬਹੁਤ ਲੰਮੀਆਂ ਨੇ ਨਾ। ਮਹਾਰਾਜਾ ਪਟਿਆਲੇ ਵਾਲੀ ਚੜ੍ਹਾਈ ਸੀ ਸਾਡੀ ਕਿਸੇ।
ਵਾਟਰ ਬ੍ਰੇਕ ਹੋ ਗਈ।
ਹੂੰ
ਠੀਕ ਆ ਠੀਕ ਆ। ਕਿੰਨਾ ਰਹਿ ਗਿਆ ਇੱਥੋਂ ਬਈ?
ਥੋੜਾ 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 ਜਲ ਸਕਾਂਗੇ। ਤੇ ਹੁਣ ਇਹਦੋਂ ਆਪਾਂ ਮੂਮ, ਫਿਰ ਚੱਕ ਦਾ ਪੁਲ, ਫਿਰ ਨੱਥੋਵਾਲ ਤੇ ਸਵਾਜਪੁਰਾ ਹੋ ਕੇ ਆਪਾਂ ਬੱਸੀਆਂ, ਬੱਸੀਆਂ ਤੋਂ ਝੋਰੜਾਂ, ਝੋਰੜਾਂ ਤੋਂ ਆਪਾਂ ਦੇਖਾਂਗੇ ਫਿਰ ਤੇਰਾਂ ਮੰਜ਼ਲੀ ਗੁਰਦੁਆਰਾ ਸਾਹਿਬ, ਤੇ ਉੱਥੇ ਆਪਾਂ ਖਾਵਾਂਗੇ ਖਾਣਾ ਪੀਣਾ ਤੇ ਦੁਪਹਿਰ ਦਾ ਜਾਵਾਂਗੇ ਉਹਨੂੰ। ਰੋਕੀ ਇੱਥੇ ਇੱਥੋਂ ਲੈ ਸਾਨੂੰ
ਨਹਾਈਏ,
ਨਾ ਨਾ
ਨਾਲਾ ਬਿਜਲੀ ਵੀ ਪਈ ਆ।
ਮਾਰੀਏ ਸਾਲ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਚੱਕ ਦੇ ਪੁਲ ਤੇ। ਇੱਥੇ ਬਿਜਲੀ ਬਣਦੀ ਆ ਕਮਲ। ਉਹ ਪਾਰਲੀ ਸਾਈਡ ਨਹਿਰ ਜਾਂਦੀ ਆ, ਨਹਿਰ ਤੋਂ ਕੱਟ ਦੇ ਕੇ ਇੱਧਰ ਦੀ ਪਾਣੀ ਆਉਂਦਾ ਕੀਤਾ ਵਾ, ਫਿਰ ਚੱਕੀਆਂ ਚੱਲਦੀਆਂ, ਫਿਰ ਇੱਥੋਂ ਬਿਜਲੀ ਬਣਦੀ ਆ।
ਹਾਂਜੀ
ਹਾਂ, ਇਹ ਆ ਗਈ ਨਹਿਰ ਚੱਕ ਦੇ ਪੁਲ ਵਾਲੀ। ਦੇਖ ਲਓ ਨਾ ਹੁਣ ਓਏ, ਪਾਣੀ ਠੰਡਾ ਹੋਣਾ ਨਾ ਹੋਣਾ ਗਾ। ਹੈਂ,
ਤੇ ਬਿਜਲੀ ਬਣਦੀ ਆ ਹੁਣ ਬੱਤੀ ਰਹਿੰਦੀ
ਬਿਜਲੀ ਦਾ ਪਰਲੇ ਸਾਈਡ ਦੀ ਉਹ ਉਧਰ ਦੀ ਕੰਮ ਕੱਟ ਬੰਦ ਉਹ ਉੱਥੇ ਬੰਦ ਆ।
ਉੱਪਰ ਕੇ ਫੜ ਕੇ ਇੱਥੇ ਹੀ ਬੰਨ ਲੈਣਗੇ ਆਪਾਂ।
ਚਲੋ। ਲੋ ਵੀਰੇ, ਪਹੁੰਚ ਗਏ ਗੁਰੂ ਘਰ ਕੋਲੇ, ਇੱਕ ਕਿਲੋਮੀਟਰ ਰਹਿ ਗਿਆ ਬਸ। ਪਾਠ ਚੱਲੀ ਜਾਂਦਾ ਉੱਥੇ, ਤੇਰਾਂ ਮੰਜ਼ਲੀ ਗੁਰੂ ਘਰ।
ਹੁਣ ਜੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਗੇਟਾਂ 'ਚ। ਗਿਆਰਾਂ ਸਾਢੇ ਗਿਆਰਾਂ ਨੂੰ ਘੰ ਡੇਢ ਕੁ ਘੰਟੇ 'ਚ ਅਸੀਂ ਇੱਥੇ ਪਿੰਡੋਂ ਪਹੁੰਚ ਚੁੱਕੇ ਹਾਂ ਝੋਰੜਾਂ। ਹੁਣ ਅੰਦਰ ਜਾ ਕੇ ਕਰਦੇ ਹਾਂ ਦਰਸ਼ਨ ਤੇ ਮਿਲਦੇ ਹਾਂ ਫਿਰ।
ਹੱਥ ਧੋ ਲਈਏ ਪਹਿਲਾਂ। ਬਾਬਾ ਜੀ, ਇੱਥੋਂ ਦਾ ਇਤਿਹਾਸ ਕੀ ਆ?
ਇੱਥੋਂ ਦਾ ਇਤਿਹਾਸ ਹੈ, ਬਾਬਾ ਨੰਦ ਸਿੰਘ ਜੀ ਆਏ ਸੌ ਸਾਲ ਪਹਿਲਾਂ।
ਹਾਂਜੀ।
ਇੱਥੇ ਟਿੱਬੇ ਸੀ, ਆਹ ਜਗ੍ਹਾ ਨੀਵੀਂ ਸੀ, ਮਗਰ ਨੂੰ ਉਦੋਂ ਵੀ ਨੀਵੀਂ ਆ ਜਗ੍ਹਾ। ਇੱਥੇ ਬਾਬਾ ਜੀ ਨੇ ਜਗ੍ਹਾ ਪਸੰਦ ਕੀਤੀ, ਖੂਹ ਸੀ ਇੱਧਰ ਕਿੱਕਰ ਕੋਲ। ਇੱਥੇ ਬਾਬਾ ਜੀ ਨੇ ਛੱਪਰੀ ਬਣਵਾਈ ਗਈ ਪਿੰਡ ਵਾਲਿਆਂ ਤੋਂ। ਫਿਰ ਇੱਥੇ ਦੋ ਸਾਲ ਬਾਬਾ ਜੀ ਨੇ ਤਪੱਸਿਆ ਕੀਤੀ। ਬਾਬਾ ਈਸ਼ਰ ਸਿੰਘ ਦਾ ਨਗਰ ਹੈ ਝੋਰੜਾਂ।
ਅੱਛਾ ਜੀ।
ਇੱਥੇ ਬਾਬਾ ਜੀ ਨੇ ਫਿਰ ਕਹਿਣਾ ਸਾਡਾ ਕੁਛ ਗੁਆਚਿਆ ਭਾਈ ਲੱਭਣ ਵਾਸਤੇ ਇਸ਼ਾਰਾ ਸੀ ਬਾਬਾ ਈਸ਼ਰ ਸਿੰਘ ਜੀ ਲੱਭਣਾ ਹੈ, ਕਿਉਂਕਿ ਪਿੱਛਾਂ ਤੋਂ ਹੀ ਇਹਨਾਂ ਨੂੰ ਪਤਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਤਪੱਛ ਨੇ। ਇੱਥੋਂ ਬਾਬਾ ਜੀ ਨੇ ਫਿਰ ਹੌਲੀ ਹੌਲੀ ਸੱਦਿਆ ਵੀ ਹੁਣ ਤਾਂ ਅਸੀਂ ਨੇੜੇ ਆਏ ਹਾਂ, ਤੂੰ ਆ।
ਫਿਰ ਬਾਬਾ ਈਸ਼ਰ ਸਿੰਘ ਜੀ ਖਰਬੂਜੇ ਬੀਜੇ ਵੇ ਸੀਗੇ, ਖਰਬੂਜੇ ਲੈ ਕੇ ਮਿਲੇ, ਦੋ ਤਿੰਨ ਮੁੰਡੇ ਨਾਲ ਹੋਰ ਸੀ।
ਹਾਂਜੀ ਹਾਂਜੀ।
ਬਾਬਾ ਜੀ ਉੱਚੇ ਟਿੱਬੇ ਤੇ ਚੜ੍ਹੇ ਹੋਏ, ਉਹ ਵੀ ਤਾਹਾਂ ਨੂੰ ਜਾਣ ਲੱਗੇ। ਬਾਬਾ ਜੀ ਕਹਿੰਦੇ ਆਉਂਦੇ ਅਸੀਂ ਥੱਲੇ। ਬਾਬਾ ਜੀ ਨੇ ਪੁੱਛਿਆ, ਮੁੰਡਿਓ ਕਿਵੇਂ ਆਏ ਆ? ਆਪ ਜੀ ਦੇ ਦਰਸ਼ਨ ਕਰਨ ਆਏ ਆ। ਆਹ ਕੀ ਲਿਆਏ ਆ? ਖਰਬੂਜੇ। ਬਾਬਾ ਜੀ ਕਹਿੰਦੇ ਉੱਥੇ ਚੱਲੋ ਕਮਰੇ ਕੋਲੇ, ਕਮਰੇ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼। ਖਰਬੂਜੇ ਲੈ ਕੇ ਆਏ। ਬਾਬਾ ਜੀ ਕਹਿੰਦੇ ਇਹਨਾਂ ਨੂੰ ਧੋਵੋ, ਚੀਰੋ, ਫਿਰ ਇਹਨਾਂ ਦਾ ਭੋਗ ਲਵਾਵਾਂਗੇ ਗੁਰੂ ਸਾਹਿਬ ਨੂੰ। ਇੱਥੇ ਫਿਰ ਬਾਬਾ ਈਸ਼ਰ ਸਿੰਘ ਜੀ ਨਾਲ ਮੇਲ ਹੋਇਆ। ਉਹਨਾਂ ਨੂੰ ਪਤਾ ਸੀ ਮਹਾਂਪੁਰਸ਼ਾਂ ਨੂੰ ਵੀ ਸਾਡੀ ਇੱਥੇ ਕੋਈ ਚੀਜ਼ ਹੈਗੀ ਹੈ। ਅਤੇ ਫਿਰ ਬਾਬਾ ਜੀ ਬਾਬਾ ਈਸ਼ਰ ਸਿੰਘ ਨੂੰ ਸੇਵਾ 'ਚ ਲਾ ਲਿਆ। ਫਿਰ ਬਾਬਾ ਈਸ਼ਰ ਸਿੰਘ ਦੇ ਬਾਪ ਨੂੰ ਸੱਦਿਆ। ਚੌਦਾਂ ਪੰਦਰਾਂ ਸਾਲ ਦੀ ਉਮਰ ਸੀ, ਚੌਦਾਂ ਸਾਲ ਦੀ। ਕਹਿਣ ਲੱਗੇ ਵੀ ਇਹ ਮੁੰਡਾ ਤਾਂ ਸਾਨੂੰ ਸੇਵਾ 'ਚ ਦੇ ਦਿਓ। ਪਹਿਲਾਂ ਬਾਬਾ ਜੀ ਭਗਤੀ ਇਕੱਲੇ ਹੀ ਕਰਦੇ, ਜਦੋਂ ਬਾਬਾ ਈਸ਼ਰ ਸਿੰਘ ਜੀ ਰਹਿਣ ਲੱਗ ਗਏ ਫਿਰ ਹੋਰ ਵੀ ਸੇਵਾ ਨਾਲ ਸੇਵਾਦਾਰ ਨਾਲ ਰਹਿਣ ਲੱਗ ਗਏ।
ਹਾਂਜੀ।
ਅਤੇ ਉਹ ਬਾਬਾ ਜੀ ਦਾ ਬਾਪ ਕਹਿੰਦਾ, ਸੰਤ ਜੀ ਮੁੰਡਾ ਤਾਂ ਲੈ ਲਓ, ਵੀ ਇਹ ਜੱਟਾਂ ਦਾ ਮੁੰਡਾ, ਸਾਧਾਂ ਦਾ ਕੰਮ ਹੁੰਦਾ ਵੀ ਗਜਾਂ ਨੂੰ ਤੋਰੀ ਰੱਖੋ, ਐਵੇਂ ਮੇਰੇ ਮੁੰਡੇ ਨੂੰ ਗਲਗੁਆਚੀ ਤੋਰੀ ਫਿਰੋ। ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਇਹਨੂੰ ਤਾਂ ਕਿਤੇ ਜਾਣ ਦੀ ਲੋੜ ਨਹੀਂ, ਇਹ ਤਾਂ ਜਿੱਥੇ ਬੈਠ ਗਿਆ ਇਹਦੇ ਤਾਂ ਮਗਰ ਪਦਾਰਥ ਤੁਰੇ ਆਉਣਗੇ।
ਹੂੰ।
ਕਿਉਂ ਆਪਾਂ ਨੂੰ ਪਤਾ ਹੁੰਦਾ ਇਹ ਤਾਂ ਪਿਛਲੀ ਭਗਤੀ ਹੁੰਦੀ ਹੈ ਵੀ ਇਹ ਕਿਹੜੀ ਰੂਹ ਆਈ ਹੈ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਇਸ ਤਰ੍ਹਾਂ ਹੀ ਸੀ ਫਿਰ ਬਾਬਾ ਜੀ ਅੱਜ ਵੀ ਨਾਨਕਸਰ ਪੁੰਨਿਆ 'ਤੇ ਵੇਖ ਲਓ, ਇੱਥੇ ਸਮਾਗਮ ਲੰਘਿਆ ਵੀ ਪਦਾਰਥਾਂ ਦਾ ਕੋਈ ਘਾਟ ਨਹੀਂ, ਠੀਕ ਹੈ ਨਾ।
ਹੂੰ।
ਇਸ ਤਰ੍ਹਾਂ ਫਿਰ ਬਾਬਾ ਜੀ ਨੇ ਸੇਵਾ ਚਲਾ ਲਿਆ। ਉੱਨੀ ਸੌ ਤਰਤਾਲੀ 'ਚ ਬਾਬਾ ਨੰਦ ਸਿੰਘ ਜੀ ਚੋਲਾ ਬਦਲੇ, ਇੱਥੇ ਰਹੇ ਦੋ ਸਾਲ ਆਹ ਸਥਾਨ 'ਤੇ।
ਅੱਛਾ ਜੀ।
ਉੱਥੇ ਦਾ ਗੁਰਦੁਆਰਾ ਸਾਹਿਬ।
ਹਾਂ, ਫਿਰ ਸੇਵਾ 'ਚ ਕਾਫੀ ਥਾਈਂ ਜਿੱਥੇ ਵੀ ਬਾਬਾ ਜੀ ਲੈ ਕੇ ਜਾਂਦੇ ਸੀ, ਲਾ ਲਓ ਵੀ ਚੌਵੀ ਪੱਚੀ ਤੋਂ ਤਰਤਾਲੀ ਤੱਕ ਸੇਵਾ 'ਚ ਰਹੇ, ਕਿੰਨੇ ਸਾਲ ਰਹੇ।
ਹੂੰ।
ਅਤੇ ਉਹ ਜਾਣ ਲੱਗੇ, ਕਹਿੰਦੇ ਵੀ ਈਸ਼ਰ ਸਾਡਾ ਕੋਈ ਦਰਗਾਹ ਨੂੰ ਜਾਣ ਦਾ ਸਮਾਂ ਬਣੇ, ਤੂੰ ਇੱਥੇ ਰਹਿਣਾ। ਸੱਤ ਸਾਲ ਫਿਰ ਇੱਥੇ ਬਾਬਾ ਈਸ਼ਰ ਸਿੰਘ ਰਹੇ। ਉੱਨੀ ਸੌ ਪੰਜਾਹ ਦੇ ਵਿੱਚ ਨਾਨਕਸਰ ਬਾਬਾ ਜੀ ਦਾ ਸਿਆਰਾ ਹੋਇਆ, ਹੁਣ ਤੂੰ ਨਾਨਕਸਰ ਚੱਲ, ਉੱਥੇ ਜਾ ਕੇ ਸਰੋਵਰ ਬਣਾਉਣਾ, ਸੇਵਾ ਚਲਾਉਣੀ ਹੈ। ਬਾਬਾ ਨੰਦ ਸਿੰਘ ਤੋਂ ਸੱਤ ਸਾਲ ਬਾਅਦ ਨਾਨਕਸਰ ਸੇਵਾ ਚਲਾਈ ਬਾਬਾ ਜੀ ਨੇ ਜਾ ਕੇ। ਫਿਰ ਇੱਥੋਂ ਬਾਬਾ ਜੀ ਕਹਿੰਦੇ ਇਕੱਲਾ ਨਾ ਜਾਈਂ, ਅਸੀਂ ਸੰਗਤ ਭੇਜਾਂਗੇ। ਬਾਬਾ ਜੀ ਦੇ ਪੰਜ ਬੰਦੇ ਚੁਣੇ ਹੁੰਦੇ ਸੀ ਕੰਮ ਨੂੰ ਕਿਸੇ ਨੂੰ ਮੂਹਰੇ, ਉਹਨਾਂ ਨੂੰ ਦਰਸ਼ਨ ਦਿੱਤੇ ਅੰਮ੍ਰਿਤ ਵੇਲੇ, ਉੱਠੋ ਵੀ ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਪਾਣੀ ਕਰੋ।
ਹਾਂਜੀ।
ਨਾਲ ਹੀ ਇਹ ਪੰਜਾਂ ਨੂੰ ਇੱਕੋ ਹੀ ਗੱਲ ਕਰਦੇ, ਪੰਜਾਂ ਨੇ ਜਾਣਾ, ਨਾਲ ਸੰਗਤ ਲੈ ਜਾਓ, ਨ- ਈਸ਼ਰ ਨੂੰ ਨਾਨਕਸਰ ਲੱਗਿਆ। ਫਿਰ ਉਹ ਪਹਿਲਾਂ ਪੰਜੇ ਇਕੱਠੇ ਹੋਏ, ਫਿਰ ਉਹਨਾਂ ਨੇ ਸਲਾਹ ਬਣਾਈ, ਫਿਰ ਉਹ ਚਾਲੀ ਪੰਜਾਹ ਬੰਦੇ ਜਾਂ ਸੱਠ ਜਿੰਨੇ ਵੀ ਸੀਗੇ ਸੰਗਤ ਦੇ ਤੌਰ 'ਤੇ ਇੱਥੇ ਇਕੱਠੇ ਹੋ ਗਏ, ਤੁਰ ਕੇ ਆਏ। ਬਾਬਾ ਜੀ ਨੇ ਅੱਗੋਂ ਜਲ ਪਾਣੀ ਮੰਗਾ ਲਿਆ ਅਤੇ ਕਹਿੰਦੇ ਕੋਈ ਨਹੀਂ, ਅਸੀਂ ਤਾਂ ਤਿਆਰ ਹਾਂ ਭਾਈ। ਕਹਿੰਦੇ ਜੀ ਤੁਹਾਨੂੰ ਲੈਣ ਵਾਸਤੇ। ਬਾਬਾ ਜੀ ਵੀ ਜਾਣੀ ਜਾਣ ਸੀ, ਕਹਿੰਦੇ ਅਸੀਂ ਤਾਂ ਭਾਈ ਤਿਆਰੀ ਕਰੀ ਬੈਠੇ ਹਾਂ ਅਤੇ ਤੁਸੀਂ ਜਲ ਪਾਣੀ ਛਕੋ ਅਤੇ ਕੋਈ ਨਹੀਂ ਸ਼ਾਮ ਜੀ ਨੂੰ ਚੱਲਾਂਗੇ।
ਹੂੰ।
ਇਸ ਤਰ੍ਹਾਂ ਫਿਰ ਬਾਬਾ ਜੀ ਸੱਤਾਂ ਸਾਲਾਂ ਬਾਅਦ ਇੱਥੋਂ ਨਾਨਕਸਰ ਜਾ ਕੇ ਸਰੋਵਰ ਬਣਾਇਆ। ਪੁੰਨਿਆ ਤੋਂ ਦੂਜੇ ਦਿਨ ਸਰੋਵਰ ਸਰੋਵਰ ਬਣਾਉਣਾ ਸ਼ੁਰੂ ਕਰਤਾ। ਮਿਸਤਰੀ ਸੱਦੇ ਵੀ ਆਪਾਂ ਸਿਰਫ ਸਰੋਵਰ ਤਿਆਰ ਕਰਨਾ ਹੈ, ਮਿਣਤੀ ਕਰੋ ਬਈ। ਮਿਣਤੀ ਕਰਾਈ, ਪੁੱਛਣ ਲੱਗੇ ਕਿੰਨਾ ਕੁ ਟਾਈਮ ਲੱਗੂਗਾ? ਉਹ ਕਹਿਣ ਲੱਗੇ ਜੀ ਸਾਲ ਸਾਲ ਛੇ ਮਹੀਨੇ ਲੱਗ ਹੀ ਜਾਣੇ। ਬਾਬਾ ਜੀ ਕਹਿੰਦੇ ਸਾਡਾ ਤਾਂ ਫੁਰਨਾ ਆਉਂਦੀ ਪੁੰਨਿਆ 'ਤੇ ਇਸ਼ਨਾਨ ਕਰਾ ਦਿਓ।
ਹਾਂਜੀ ਹਾਂਜੀ।
ਹੱਸ ਕੇ ਕਹਿੰਦੇ ਬਾਬਾ ਜੀ ਇੱਕ ਮਹੀਨੇ 'ਚ ਤਾਂ ਮਿੱਟੀ ਵੀ ਨਹੀਂ ਨਿਕਲਦੀ। ਬਾਬਾ ਜੀ ਕਹਿੰਦੇ ਕੋਈ ਨਹੀਂ, ਥੋੜ੍ਹਾ ਥੋੜ੍ਹਾ ਪੱਟਣਾ ਸ਼ੁਰੂ ਕਰੋ। ਸਿੰਘ ਸੰਗਤ ਨੂੰ ਕਹਿੰਦੇ ਥੋੜ੍ਹਾ ਥੋੜ੍ਹਾ ਟੋਭਣੇ ਜਿਹੇ ਬਣਾ ਤੇ ਵਰਖਾ ਆ ਗਈ। ਫਿਰ ਬਾਬਾ ਜੀ ਨੇ ਸਰੋਵਰ ਬਣਾਉਣਾ ਅਤੇ ਮਿਸਤਰੀਆਂ ਨੂੰ ਸੰਗਤਾਂ ਨੂੰ ਸੱਦੇ ਭੇਜਤੇ। ਅਠਾਈਆਂ ਦਿਨਾਂ 'ਚ ਸਰੋਵਰ ਤਿਆਰ ਕਰਕੇ ਆਉਂਦੀ ਪੁੰਨਿਆਂ 'ਤੇ ਇਸ਼ਨਾਨ ਕਰਾਤਾ। ਦੋ ਦਿਨ ਅੱਗੋਂ ਪੁੰਨਿਆਂ ਤੋਂ ਜਾਣੀ ਬਾਬਾ ਜੀ ਨੇ ਸਰੋਵਰ ਤਿਆਰ ਕਰਤਾ। ਜਲ ਪਾ ਤਾਂ ਬੋਰ ਕਰਨ ਲਾ ਤੇ ਨਾਲ ਹੀ ਮਿਸਤਰੀਆਂ ਨੂੰ ਸੂਤ ਬੰਨੋ, ਦਵਾ ਦਵ ਇੱਟਾਂ ਚਣੀ ਚੱਲੋ। ਬਾਬਾ ਜੀ ਨੇ ਕੋਲੇ ਖੜ੍ਹ ਕੇ ਸੇਵਾ ਕਰੋ। ਅਠਾਈਆਂ ਦਿਨਾਂ 'ਚ ਸਰੋਵਰ ਤਿਆਰ ਕਰਾਤਾ। ਇਸ ਤਰ੍ਹਾਂ ਫਿਰ ਬਾਬਾ ਜੀ ਨੇ ਇੱਥੇ ਵੀ ਆਉਣਾ, ਇੱਥੇ ਉਹਨਾਂ ਦੇ ਵਚਨ ਸੀ। ਫਿਰ ਬਾਬਾ ਜੀ ਨੇ ਇੱਥੇ ਮੱਸਿਆ, ਪਹਿਲਾਂ ਇੱਥੇ ਪੁੰਨਿਆ ਵੀ ਲੱਗਦੀ ਰਹੀ ਹੈ ਆਹ ਜਗ੍ਹਾ 'ਤੇ, ਜਦੋਂ ਸੱਤ ਸਾਲ ਰਹੇ ਨਾ, ਪਹਿਲੇ ਇੱਥੇ ਪੁੰਨਿਆ ਵੀ ਲੱਗਦੀ ਰਹੀ ਹੈ।
ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ।
ਜਦੋਂ ਬਾਬਾ ਜੀ ਨਾਨਕਸਰ ਜਾ ਵੜੇ ਭਾਈ, ਨਾਨਕਸਰ ਪੁੰਨਿਆ, ਇੱਥੇ ਮੱਸਿਆ, ਫਿਰ ਬਾਬਾ ਜੀ ਮੱਸਿਆ 'ਤੇ ਆਉਂਦੇ।
ਇੱਥੇ ਮੱਸਿਆ ਦਾ ਪ੍ਰੋਗਰਾਮ ਹੁੰਦਾ ਜੀ ਕਿ ਪੁੰਨਿਆ ਦਾ ਜੀ?
ਹਾਂ ਜੀ, ਇੱਥੇ ਮੱਸਿਆ ਦਾ, ਹਾਂ ਨਾਨਕਸਰ ਪੁੰਨਿਆ, ਇਹ ਸਥਾਨ ਦੀ ਮਾਨਤਾ ਹੈ।
ਮੱਸਿਆ ਦਾ ਜੀ।
ਬਾਬਾ ਜੀ ਦੇ ਵਰ ਹੋਏ ਵੇ ਆ, ਬਾਬਾ ਜੀ ਦੇ ਵਚਨ ਸੀ, ਬਾਬਾ ਨੰਦ ਸਿੰਘ ਦੇ ਵੀ, ਬਾਬਾ ਈਸ਼ਰ ਸਿੰਘ ਦੇ ਵੀ।
ਠੀਕ ਹੈ ਜੀ।
ਅਸੀਂ ਤਾਂ ਛੋਟੇ ਛੋਟੇ ਹੁਣ ਹੁੰਦੇ ਸੁਣਦੇ ਰਹੇ ਵੱਡਿਆਂ ਤੋਂ ਕਈ ਗੱਲਾਂ ਵੀ ਇੱਥੇ ਐਂ ਬਣੂ ਐਂ ਬਣੂ, ਉਦੋਂ ਯਕੀਨ ਜਿਹਾ ਨਹੀਂ ਸੀ ਆਉਂਦਾ
ਹਾਂਜੀ।
ਹੂੰ।
ਤੇ ਵੇਖਣ 'ਚ ਸਾਰਾ ਕੁਛ ਬਣਿਆ ਹੈ ਨਾ।
ਹਾਂਜੀ।
ਅਤੇ ਉਹ ਵੱਡੇ ਬੰਦੇ ਵਿੱਚ ਜਿਹੜੇ ਬਾਬਾ ਜੀ ਦੇ ਬਾਬਾ ਨੰਦ ਸਿੰਘ ਉਹਨਾਂ ਵੀ ਰਹੇ ਨਾ, ਉਹਨਾਂ ਨਾਲ ਵੀ ਸਾਡਾ ਮੇਲ ਹੋਇਆ।
ਠੀਕ ਹੈ ਜੀ।
ਇੱਕ ਬਾਬਾ ਸ਼ਿਵ ਜੀ ਹੁੰਦਾ ਸੀ ਖਾਸ ਕਰਕੇ, ਅਤੇ ਉਹਨੇ ਕਈ ਗੱਲਾਂ ਦੱਸੀ ਜਾਣੀਆਂ। ਇੱਥੇ ਜਾਣੀ ਕਹਿਣਾ ਵੀ ਬੜੀ ਵੱਡੀ ਜਗ੍ਹਾ ਬਣੇਗੀ। ਅਤੇ ਇਸ ਤਰ੍ਹਾਂ ਭਾਈ ਇੱਥੋਂ ਦਾ ਇਤਿਹਾਸ।
ਰੱਬ ਤੇਰਾਂ ਮੰਜ਼ਿਲ ਹੀ ਆਣਾ ਜੀ ਇਮਾਰਤ ਜੀ।
ਹਾਂ, ਫਿਰ ਇੱਥੇ ਦਿਨ ਮਨਾਇਆ ਜਾਂਦਾ ਇੱਕ, ਬਾਬਾ ਜੀ ਆਪ ਰਹਿੰਦੇ ਸੀ ਉਦੋਂ, ਮਾਰਚ ਮਹੀਨੇ ਇੱਕ ਮਾਰਚ ਤੋਂ ਪਾਠ ਪ੍ਰਕਾਸ਼ ਹੋ ਜਾਂਦੇ ਆ ਸੰਪਟ, ਪੱਚੀ ਨੂੰ ਭੋਗ ਅਤੇ ਸਾ ਛੱਬੀ ਨੂੰ ਨਗਰ ਕੀਰਤਨ।
ਠੀਕ ਹੈ ਜੀ। ਠੀਕ ਹੈ।
ਇਹ ਬਾਬਾ ਨਾ ਈਸ਼ਰ ਸਿੰਘ ਦਾ ਹੀ ਉੱਨੀ ਸੌ ਪੰਤਾਲੀ ਤੋਂ ਚਲਾਇਆ ਵਾ ਸਮਾਗਮ।
ਛੱਬੀ ਮਾਰਚ ਨੂੰ ਯਾਨੀ ਕਿ
ਹਾਂ ਹਾਂ,
ਇੱਕ ਮਾਰਚ ਤੋਂ ਸ਼ੁਰੂ ਹੋਇਆ।
ਇੱਕ ਮਾਰਚ ਤੋਂ ਸ਼ੁਰੂ ਹੋ ਕੇ ਛੱਬੀ ਮਾਰਚ ਤੱਕ।
ਉੱਦਾਂ ਵੀ ਕਾਫੀ ਇਕੱਠ ਹੁੰਦਾ ਹੈ ਸੰਗਤ ਦਾ, ਪੂਰੇ ਭਰੇ ਬਾਹਰ ਬੜੀ ਸੰਗਤ ਹੁੰਦੀ ਹੈ।
ਠੀਕ ਹੈ ਜੀ।
ਦੇਗਾਂ ਖੁੱਲ੍ਹੇ ਗੱਫੇ ਵਰਤਦੇ ਆ, ਬੜਾ ਇਕੱਠ ਹੁੰਦਾ ਉੱਦੇ ਤੋਂ। ਫਿਰ ਇੱਥੇ ਇਕੱਠ ਹੀ ਰਹਿੰਦਾ, ਸ਼ਾਮ ਨੂੰ ਨਿੱਤ ਹੀ ਹੁੰਦਾ, ਸੰਗਤਾਂ ਪ੍ਰਸ਼ਾਦਾ ਲੈ ਕੇ ਆਉਂਦੀਆਂ।
ਹਾਂਜੀ।
ਫਿਰ ਚੌਵੀ, ਤੇਈ, ਚੌਵੀ, ਪੱਚੀ ਉਦੋਂ ਤਾਂ ਦਿਨਾਂ 'ਚ ਬਾਹਲਾ ਹੋ ਜਾਂਦਾ।
ਠੀਕ ਹੈ ਜੀ।
ਪੱਚੀ ਨੂੰ ਅਤੇ ਛੱਬੀ, ਪੱਚੀ ਨੂੰ ਰਾਤ ਨੂੰ, ਛੱਬੀ ਨੂੰ ਫਿਰ ਨਗਰ।
ਯਾਨੀ ਨਗਰ ਕੀਰਤਨ ਉਹ ਹੁੰਦਾ ਜੀ ਛੱਬੀ ਨੂੰ।
ਹਾਂ, ਛੱਬੀ ਨਗਰ ਕੀਰਤਨ।
ਠੀਕ ਹੈ ਜੀ।
ਹਾਂ, ਇਹੀ ਇੱਥੋਂ ਦਾ ਇਤਿਹਾਸ।
ਧੰਨਵਾਦ ਬਾਬਾ ਜੀ।
ਆ ਲਾਈਟ ਲੂਟ ਕੱਟ ਲੈਂਦੇ ਆ। ਲੰਮੀ ਨਹੀਂ ਹੈ, ਪੂਰੀ ਲਾਉਣੀ ਨਾ ਹਾਂ। ਇਸ ਜਗ੍ਹਾ ਤੇ ਦੋ ਸਾਲ ਬਾਬਾ ਨਾਨਕ ਸਿੰਘ ਕੱਚਾ ਪੂਰਾ ਬਣਾ ਕੇ ਛੱਪਰੀ ਸੀਗੀ, ਤਾਂ ਕਿਤੇ ਛੱਪਰੀ ਜਾ ਵੜਦਾ ਕਿਤੇ ਪੂਰੇ ਸਮਾਧੀ ਲਾਉਂਦੇ ਸੀ। ਫਿਰ ਇੱਥੇ ਰਹੇ ਦੋ ਸਾਲ ਬਾਬਾ ਨਾਨਕ ਸਿੰਘ। ਫਿਰ ਉਹ ਬਾਬੇ ਨਾਨਕ ਸਿੰਘ ਤੋਂ ਜਦੋਂ ਚੋਲਾ ਬਦਲ ਗਿਆ, ਉਦੋਂ ਬਾਅਦ ਸੱਤ ਸਾਲ ਬਾਬਾ ਈਸ਼ਰ ਸਿੰਘ ਰਹੇ। ਇੱਥੇ ਹੁੰਦੇ ਸੀ ਦੋ ਕਮਰੇ ਟਾਇਲ ਵਾਲੇ ਤੇ। ਫਿਰ ਉਹ ਜਦੋਂ ਆਨੰਦ ਸ਼ੁਰੂ ਕੀਤਾ, ਫਿਰ ਇਹੀ ਕੋਈ ਸੱਚਖੰਡ ਬਣਾ ਦੋ ਕਮਰੇ ਤਾਂ ਵਾਲੇ ਆ।
ਬਾਬਾ ਈਸ਼ਰ ਸਿੰਘ ਮਹਾਰਾਜ, ਬਾਬਾ ਨਾਨਕ ਸਿੰਘ ਨੇ ਦੋ ਸਾਲ, ਸੱਤ ਸਾਲ ਬਾਬਾ ਈਸ਼ਰ ਸਿੰਘ ਨੇ ਤਪੱਸਿਆ ਕੀਤੀ ਹੈ। ਬਾਬਾ ਜੀ ਜਦੋਂ ਸਮਾਧੀ 'ਚ ਹੋ ਜਾਂਦੇ ਸੀ ਹਨਾ, ਜਿਹੜਾ ਮਨ ਆ ਫਿਰ ਉਹ ਦਰਗਾਹ 'ਚ ਵੀ ਜਾ ਵੜਦਾ। ਬਾਣੀ ਕਹਿੰਦੀ ਨਾ, ਤਿੱਥੇ ਜੋਧ ਮਾਂ ਵਸੋ ਤਿਨ ਮੈਂ ਰਾਮ ਰਿਹਾ। ਜਿਨ੍ਹਾਂ 'ਚ ਰਾਮ ਦਾ ਨਾਮ ਭਰਪੂਰ ਹੁੰਦਾ, ਉਹਨਾਂ ਨਾਲ ਮੇਲ ਹੁੰਦਾ। ਉੱਥੇ ਉਹੋ ਜਿਹੀਆਂ ਰੂਹਾਂ ਮਿਲਦੀਆਂ, ਫਿਰ ਸੱਚੀ ਮੁੱਚੀ ਉਹ ਜਾਏ ਆਉਂਦੇ ਆ, ਉਹਨਾਂ ਨਾਲ ਮੇਲ ਹੁੰਦਾ। ਤੈਨੂੰ ਮੈਂ ਰਾਮ ਰਿਹਾ ਤਿੱਥੇ, ਠੀਕ ਹੈ ਨਾ। ਤਿੱਥੇ ਸੀਤੋ ਸੀਤਾ ਮਹਿਮਾ ਮੋਹਿ ਤਾਂ ਕਿਉ ਰੂਪ ਨਾ ਬਸਨੇ। ਬੇਅੰਤੀ ਚੀਜ਼ਾਂ ਜਿਹੜੇ ਪੂਰਨ ਮਹਾਂਪੁਰਖ ਆ, ਉਹ ਉਡਾਰੀ ਲਾਉਂਦੇ ਆ, ਸਮਾਧੀ 'ਚ ਹੁੰਦੇ ਆ। ਜਿਵੇਂ ਕੋਈ ਸੂਕਾ ਬਾਕੀ ਵਾਲਾ ਸੰਤ ਜਾਂ ਬਾਬਾ ਸੀ ਕੋਈ ਬਣੇ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ, ਪਹਿਲਾਂ ਉਹਨੂੰ ਸਲਾਹ ਤਾ ਥੋੜ੍ਹਾ, ਸੰਤ ਜੀ ਦਰਗਾਹ 'ਚ ਵੀ ਜਾਂਦੇ ਹੁੰਦੇ ਆ? ਹਾਂ ਜੀ ਜਾਈਦਾ। ਬਾਬਾ ਜੀ ਕਿਤੇ ਕਿਤੇ ਮਿਲੇ ਹੀ ਨਹੀਂ ਵੀ ਤੁਸੀਂ ਮਿਲੇ ਤਾਂ ਦਰਗਾਹ 'ਚ ਵੀ ਅਸੀਂ ਵੀ ਜਾਂਦੇ ਹੁੰਦੇ। ਉਹ ਬਾਬਾ ਜੀ ਕਿਤੇ ਆਸੇ ਪਾਸੇ ਜਿਹੇ ਦੀ ਲੰਘੇ ਹੋਵਾਂਗੇ, ਬਾਬਾ ਜੀ ਹੱਸਣ ਲੱਗ ਗਏ, ਪਤਾ ਹੀ ਸੀ ਵੀ ਇੰਨੀ ਪਹੁੰਚ ਵਾਲਾ ਹੈ ਨਹੀਂ ਗਾ। ਠੀਕ ਹੈ ਨਾ। ਪੂਰੇ ਭਾਂਡਾ ਜਿਹੜਾ ਹੋਵੇ ਉਹਦੇ ਮੂਹਰੇ ਔਖਾ ਹੁੰਦਾ ਲੰਘਣਾ ਬੋਲਣਾ। ਇੱਥੇ ਇੱਕ ਵੀ ਬਾਬਾ ਈਸ਼ਰ ਸਿੰਘ ਜੀ ਦੇ ਮੱਸਿਆ ਦਾ ਦਿਨ ਸੀ, ਇੱਕ ਨਾਥ ਬਹਿ ਗਿਆ ਪਿੱਛੇ ਜੇ ਪੜੀ ਹੁੰਦੀ ਸੀ, ਉਹਨੂੰ ਕਹਿਣ ਤੂੰ ਗਾਂਹ ਆ ਜਾਵੇ ਕੋਈ ਜਲ ਪਾਣੀ ਛਕ ਲਈ, ਮੱਸਿਆ ਅਸੀਂ ਵੀ ਸਾਧ, ਅਸੀਂ ਵੀ ਆਏ ਹਾਂ, ਅਸੀਂ ਤਾਂ ਜੋ ਕਿਸੇ ਨੇ ਬਾਬਾ ਜੀ ਨੂੰ ਦੱਸਤਾ, ਬਾਬਾ ਜੀ ਕਹਿੰਦੇ ਲਿਆਓ ਲਿਆਓ, ਫਿਰ ਆਵੇ ਨਾ। ਕਹਿੰਦਾ ਆਪ ਬਾਬਾ ਜੀ ਆਉਣ ਫੇਰ ਜਾਊਂਗਾ, ਮੈਨੂੰ ਲੈ ਕੇ ਜਾਣਾ। ਬਾਬਾ ਜੀ ਕਹਿੰਦੇ ਘੜੀਸ ਲਿਆਓ ਫਿਰ, ਜੇ ਨਹੀਂ ਆਉਂਦਾ ਘੜੀਸ ਲਿਆਓ। ਫਿਰ ਉਹੀ ਆ ਗਿਆ। ਜਦੋਂ ਕਹਿਣ ਲੱਗੇ ਨਹੀਂ ਅਸੀਂ ਬਾਬਿਆਂ ਦਾ ਆ ਗਏ। ਬਾਬਾ ਜੀ ਕਹਿੰਦੇ ਸੰਤ ਜੀ ਕਿਵੇਂ ਨਾਥ ਜੀ ਕਿੰਨੀ ਕੁ ਕਮਾਈ ਕੀਤੀ ਹੈ, ਪਿਛਲਾ ਜਨਮ ਵੀ ਐਵੇਂ ਗਵਾ ਲਿਆ, ਆ ਵੀ ਐਵੇਂ ਗਵਾਈ ਜਾਂਦਾ, ਕੁਛ ਕੋਲੇ ਹੈ ਤਾਂ ਖਾਲੀ ਭਾਂਡੇ ਖੜਕਦੇ ਆ, ਕੋਈ ਕਮਾਈ ਕੀਤੀ ਆ? ਆਹ ਰੋਟੀ ਪਾਣੀ ਤਾਂ ਖਾਈ ਜਾਣਾ, ਦੁਨੀਆ ਵਿੱਚ ਵੀ ਖਾਈ ਜਾਣਾ, ਪੇਟ ਤੂੰ ਪਾਲੀ ਜਾਂਦਾ ਤੇ ਕੁਛ ਕੋਲੇ ਵੀ ਹੈ, ਕੋਈ ਕਮਾਈ ਕਰ ਲਾ। ਉਹਦਾ ਦਿਮਾਗ ਖੁੱਲ੍ਹ ਗਿਆ, ਐਂ ਵੇਖੀਏ ਫਿਰ ਕਹਿੰਦਾ ਬਸ ਉਹਦੇ ਨਾਲ ਉਹ ਲਾ ਕੇ ਰੱਖ ਦੇ ਕੰਨਾਂ ਚੋਂ, ਬਾਬਾ ਜੀ ਵੀ ਸਿੱਧੇ ਰਸਤੇ ਪਾ। ਬਾਬਾ ਜੀ ਹੁਣ ਕਿਰਪਾ ਕਰ ਦਿਓ, ਭੇਖ ਦਿਖਾਇਓ ਜਗਤ ਮੇ ਲੋਗਨ ਕੋ ਬਸ ਕੀਨ। ਠੀਕ ਹੈ ਨਾ। ਲੋਕਾਂ ਤੋਂ ਪੂਜਾ ਖਾਏ ਖਾਏ ਪਿੰਡ ਵਧਾਏ, ਗੁਰ ਸ਼ਬਦ ਨਾ ਕਮਾਏ, ਬੇਟਾ ਮਹੈ ਸਮਾਹਾਏ। ਸਮਝ ਬੇਟਾ ਤਾਂ ਕੀੜਿਆਂ ਵਰਗਾ ਹੀ ਆ ਜੇ ਬੰਦਾ, ਠੀਕ ਹੈ ਨਾ, ਨਾਮ ਤੋਂ ਬਿਨਾਂ। ਤੇ ਤੂੰ ਐਵੇਂ ਆਪ ਜਨਮ ਗਵਾਈ ਜਾਂਦਾ, ਭੇਖ ਤਾਂ ਪਾ ਲਿਆ, ਕੁਛ ਅੰਦਰ ਵੀ ਵਸਾ ਲਾ, ਕੋਈ ਕਮਾਈ ਕਰ ਲਾ, ਠੀਕ ਹੈ ਨਾ। ਇਸ ਤਰ੍ਹਾਂ ਜਿਹੜੇ ਜਿੰਨਾ ਕੋਲੇ ਪੂਰੇ ਆ ਨਾ, ਜਿੰਨਾ ਉਹਨਾਂ ਕੋਲੇ ਫਿਰ ਅਧੂਰੇ ਨੂੰ ਖੜਨਾ ਮੁਸ਼ਕਿਲ ਹੈ।
ਇੱਥੋਂ ਅਸੀਂ ਜਾਵਾਂਗੇ ਬੱਸੀਆਂ, ਉਦੋਂ ਗਾਂਹ ਤੁਹਾਨੂੰ ਫੇਰ ਦੱਸਦੇ ਹਾਂ। ਹਾਂਜੀ,
ਲਓ ਵੀ ਮਿੱਤਰੋ, ਹੁਣ ਅਸੀਂ ਨਾਨਕਸਰ ਠਾਠ ਤੋਂ ਰਾਏਕੋਟ ਚੱਲੇ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ। ਤੇ ਹੁਣ ਅਸੀਂ ਬੱਸੀਆਂ ਤੋਂ ਅੱਗੇ ਪੈਟਰੋਲ ਪੰਪ ਤੇ ਰੁਕਿਆ ਤੇ ਇੱਥੋਂ ਪਾਣੀ ਪੀਤਾ ਤੇ ਫਿਰ ਇਦੋਂ ਗਾਹਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਸਾਡਾ ਤਕਰੀਬਨ ਚਾਰ ਪੰਜ ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਅਗਲਾ, ਤੇ ਫਿਰ ਅਸੀਂ ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚ ਜਾਂਗੇ।
ਚੱਲੀਏ ਚੱਲੀਏ ਸਰੀ,
ਚਲੋ let's go.
ਚਲੋ ਚਲੋ ਬਾਈ।
ਚਲੋ। ਲਓ ਵੀਰੇ, ਰਾਏਕੋਟ ਪਹੁੰਚ ਚੁੱਕੇ ਆ, ਸਫ਼ਰ ਜਾਰੀ ਹੈ ਦੁਕਾਨ ਵੀ। ਮਿਲਦੇ ਹਾਂ ਥੋੜੇ ਟਾਈਮ ਤੱਕ।
ਲੈ ਵੀ ਬਣਾ ਦੇ ਕਰਾਂ ਸਲਾ ਜਾ ਗੋਲਾ ਮੁੰਡਿਆਂ ਨੂੰ।
ਇਹ ਕੀ ਹੈ, ਚਿੱਟਾ ਨੂਣ ਹੈ?
ਕਾਲਾ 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 ਨੂਣ ਪਤਾ ਹੈ। ਲਓ ਮਿੱਤਰੋ, ਹੁਣ ਅਸੀਂ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਈਕੋਟ ਤੋਂ ਤੁਰਨ ਲੱਗੇ ਹਾਂ ਪਿੰਡਾਂ ਵੱਲ ਨੂੰ। ਦੁਪਹਿਰੇ ਅਸੀਂ ਥੋੜ੍ਹਾ ਟਾਈਮ ਇੱਥੇ ਰੈਸਟ ਕੀਤੀ ਤੇ ਹੁਣ ਇੱਥੋਂ ਪਿੰਡਾਂ ਵੱਲੋਂ ਤੁਰਨ ਲੱਗੇ ਹਾਂ। ਇੱਥੋਂ ਮਹਿਲ ਕਲਾਂ, ਮਹਿਲ ਕਲਾਂ ਤੋਂ ਪਿੰਡ। ਸਾਡਾ ਇਹ ਚਾਲੀ ਪੰਤਾਲੀ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਅੱਜ ਦੇ ਦਿਨ ਦਾ।
ਆ ਜਾਂਦਾ ਰੋਡ ਬਰਨਾਲੇ ਨੂੰ, ਰਾਈਕੋਟ ਤੋਂ ਬਾਹਰ ਨੂੰ। ਲਓ ਵੀਰੇ, ਹੁਣ ਅਸੀਂ ਆ ਗਏ ਦੱਦਾ ਹੋਰ ਵਾਲੀ ਨਹਿਰ ਤੇ। ਇਦੂਗਾ ਮਹਿਲ ਕਲਾਂ ਸ਼ਹਿਰ ਆਊਗਾ, ਫਿਰ ਉੱਥੋਂ ਪਿੰਡ ਕੰਨੀ ਨੂੰ ਹੋਵਾਂਗੇ। ਆ ਗਈ ਦੱਦਾ ਹੋਰ ਵਾਲੀ ਨਹਿਰ, ਤੁਹਾਨੂੰ ਦਿਖਾਉਂਦੇ ਆ।
ਆ ਆ ਗਈ ਦੱਦਾ ਹੋਰ ਆਈ ਨਹਿਰ। ਹਾਂਜੀ, ਮਹਿਲ ਕਲਾਂ ਪਹੁੰਚ ਚੁੱਕੇ ਆ ਤੇ ਹੁਣ ਅਸੀਂ ਮੁੜਾਂਗੇ ਪਿੰਡ ਵੱਲ ਨੂੰ। ਬਸ ਸੰਨ ਚ ਦੋ ਪਿੰਡ ਹੀ ਆਉਂਦੇ ਆ, ਜਿਹੜਾ ਕਲਾਲਾ, ਰੈਸਰ ਤੇ ਬਖਤਗੜ੍ਹ। ਇਸ ਰਹਿ ਗਿਆ ਦਸ ਕੁ ਕਿਲੋਮੀਟਰ ਰਹਿ ਗਿਆ।
ਫਾਈਨਲੀ ਦੋਸਤੋ, ਹੁਣ ਅਸੀਂ ਪਿੰਡ ਪਹੁੰਚ ਚੁੱਕੇ ਹਾਂ। ਸਵੇਰ ਦਸ ਵਜੇ ਤੁਰੇ ਸੀ, ਚਾਰ ਵਜੇ ਨੂੰ ਅਸੀਂ ਝੋਰੜਾਂ ਤੋਂ ਰਾਏਕੋਟ, ਰਾਏਕੋਟ ਤੋਂ ਹੋ ਕੇ ਵਾਪਸ ਪਿੰਡ ਮੁੜੇ। ਘੱਟੋ ਘੱਟ ਅਸੀਂ ਸੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਕਰਕੇ ਹੁਣ ਅਸੀਂ ਪਿੰਡ ਪਹੁੰਚ ਚੁੱਕੇ ਹਾਂ, ਪਿੰਡ ਬਖਤਗੜ੍ਹ।